ਸਿਟੀ ਵੈਲਫੇਅਰ ਕਲੱਬ ਰਜਿਸਟਰਡ ਡੇਰਾ ਬਾਬਾ ਨਾਨਕ ਵੱਲੋਂ ਇਸ ਸਾਲ ਵੀ ਨੰਨੀਆਂ ਧੀਆਂ ਦੀ ਲੋਹੜੀ ਸੀਨੀਅਰ ਸੈਕੰਡਰੀ ਸਕੂਲ ਡੇਰਾ ਬਾਬਾ ਨਾਨਕ ਵਿਖੇ ਮਨਾਈ ਗਈ। ਇਸ ਪ੍ਰੋਗਰਾਮ ਦੇ ਮੁੱਖ ਮਹਿਮਾਨ ਡਾਕਟਰ ਅਦਿੱਤਿਆ ਸ਼ਰਮਾ, ਐਸਡੀਐਮ ਡੇਰਾ ਬਾਬਾ ਨਾਨਕ, ਮੁੱਖ ਮਹਿਮਾਨ ਦੀ ਹੈਸੀਅਤ ਨਾਲ ਸ਼ਾਮਲ ਹੋਏ। ਲੋਹੜੀ ਦੇ ਇਸ ਪ੍ਰੋਗਰਾਮ ਵਿੱਚ ਕਲੱਬ ਵੱਲੋਂ 1 ਸਾਲ ਤੋਂ ਘੱਟ ਉਮਰ ਵਾਲੀਆਂ ਨੰਨੀਆਂ ਧੀਆਂ ਨੂੰ ਲੋਹੜੀ ਦੀ ਮਿਠਾਈ ਅਤੇ ਕੰਬਲ ਤੋਹਫ਼ੇ ਵਜੋਂ ਦਿੱਤੇ ਗਏ। ਡਾਕਟਰ ਰਜਨੀ ਪਾਵਰ ਨੇ ਵੀ ਨੰਨੀਆਂ ਧੀਆਂ ਨੂੰ ਆਪਣੇ ਵੱਲੋਂ ਸ਼ਗਨ ਦਿੱਤੇ। ਲੋਹੜੀ ਦੇ ਤਿਉਹਾਰ ਨੂੰ ਮੁੱਖ ਰੱਖਦਿਆਂ ਮੁਸਕਾਨ, ਸਚਲੀਨ ਅਤੇ ਮਾਨਿਆ ਸ਼ਰਮਾ ਨੇ ਲੋਹੜੀ ਨਾਲ ਸੰਬੰਧਿਤ ਬਹੁਤ ਪਿਆਰੇ ਡਾਂਸ ਕੀਤੇ। ਦਰਸ਼ਨ ਸਿੰਘ ਨੇ ਧੀਆਂ ਨਾਲ ਸੰਬੰਧਿਤ ਗੀਤ ਪੇਸ਼ ਕੀਤੇ। ਰਮੇਸ਼ ਸ਼ਰਮਾ ਅਤੇ ਜੋਗਿਤਾ ਸ਼ਰਮਾ ਨੇ ਵੀ ਧੀਆਂ ਨਾਲ ਸੰਬੰਧਿਤ ਕਵਿਤਾਵਾਂ ਪੇਸ਼ ਕੀਤੀਆਂ। ਐਸਡੀਐਮ ਡੇਰਾ ਬਾਬਾ ਨਾਨਕ ਨੇ ਸਿਟੀ ਵੈਲਫੇਅਰ ਕਲੱਬ ਦੇ ਇਸ ਨੰਨੀਆਂ ਧੀਆਂ ਦੇ ਪ੍ਰੋਗਰਾਮ ਦੀ ਬਹੁਤ ਸ਼ਲਾਘਾ ਕੀਤੀ ਅਤੇ ਸਮਾਜ ਸੇਵਾ ਦੇ ਕੰਮਾਂ ਵਿੱਚ ਆਪਣੇ ਵੱਲੋਂ ਅਤੇ ਸਰਕਾਰ ਵੱਲੋਂ ਹਰ ਤਰ੍ਹਾਂ ਦੀ ਸਹਾਇਤਾ ਦੇਣ ਦਾ ਵਿਸ਼ਵਾਸ ਦਿਵਾਇਆ। ਲੈਂਡ ਪੋਰਟ ਅਥਾਰਟੀ ਕਰਤਾਰਪੁਰ ਸਾਹਿਬ ਕੋਰੀਡੋਰ ਡੇਰਾ ਬਾਬਾ ਨਾਨਕ ਦੇ ਜੀਐਮ ਸੰਦੀਪ ਮਹਾਜਨ ਅਤੇ ਚੇਅਰਮੈਨ ਬਾਬਾ ਰਜਿੰਦਰ ਸਿੰਘ ਬੇਦੀ ਜੀ ਐਨਆਰਆਈ ਨੇ ਕਲੱਬ ਨੂੰ ਸਮਾਜ ਸੇਵਾ ਦੇ ਕੰਮਾਂ ਵਿੱਚ ਸਹਿਯੋਗ ਦੇਣ ਦਾ ਵਾਅਦਾ ਕੀਤਾ। ਇਸ ਪ੍ਰੋਗਰਾਮ ਵਿੱਚ ਡੇਰਾ ਬਾਬਾ ਨਾਨਕ ਦੀਆਂ 25 ਨੰਨੀਆਂ ਧੀਆਂ ਨੂੰ ਲੋਹੜੀ ਦੇ ਤੋਹਫ਼ੇ ਸਿਟੀ ਵੈਲਫੇਅਰ ਕਲੱਬ ਵੱਲੋਂ ਦਿੱਤੇ ਗਏ। ਵਿਨੋਦ ਸੋਨੀ ਦੀ ਵਿਸ਼ੇਸ਼ ਰਿਪੋਰਟ, Wattan Di Mitti NEWS CHANNEL, Dera Baba Nanak.
ਇਕੱਠੇ ਹੁੰਦੀ ਹੁਣ।
ਠੀਕ ਹੈ ਜੀ, thank you.
ਦੇ ਦਾਂਗੇ, ਚਲੋ।
ਤੁਸੀਂ ਆ ਜਾਓ ਦੋ ਜਣੇ, ਆ ਜਾਓ ਪਲੀਜ਼, ਬੱਚੇ ਲੈ ਕੇ ਆ ਜਾਓ। ਦੋ ਪੇਰੈਂਟਸ ਆ ਜਾਓ ਨਾਲ। ਹਾਂਜੀ। ਐਸਐਚਓ ਡੇਰਾ ਬਾਬਾ ਨਾਨਕ ਸ਼੍ਰੀ ਅਸ਼ੋਕ ਸ਼ਰਮਾ ਜੀ।
ਸਾਹਿਬ ਫੋਨ ਸਾਹਿਬ।
ਬਾਹਰ ਥੋੜਾ ਜਿਹਾ ਸ਼ਰਮ ਕਰਕੇ ਜਾਇਓ।
ਐਸਡੀਐਮ ਸਾਹਿਬ, ਤੁਹਾਡੀ ਬਰਾਤ ਵਾਸਤੇ ਕਲੱਬ ਤਿਆਰ ਜੇ, ਭੰਗੜਾ ਪਾਓ।
ਗੁੜੀਆ, ਇਧਰ ਆ ਜਾ, ਪਿੱਛੇ ਆ ਜਾ, ਪਿੱਛੇ ਆ ਜਾ, ਪਿੱਛੇ ਪਿੱਛੇ ਆ ਜਾਓ, ਆ ਜਾਓ, ਆ ਜਾਓ, ਉੱਪਰ ਆ ਜਾਓ। ਖੋਲ ਜੋ, ਸਟੇਜ ਬੜੀ ਆ ਇੱਧਰੋਂ। ਭਾਜੀ ਪਿੱਛੇ ਆਇਓ, ਭਾਜੀ ਇੱਧਰ ਆਇਓ।
ਚਲੋ ਠੀਕ ਹੈ।
ਇੱਕ ਮਿੰਟ ਬਸ, ਇੱਕ ਮਿੰਟ। ਪਿੱਛੇ ਆ ਜਾਓ, ਪਿੱਛੇ ਆ ਜਾਓ, ਪਿੱਛੇ ਆ ਜਾਓ। ਭਾਜੀ ਪਿੱਛੇ ਆਓ, ਇੱਧਰ ਆਓ, ਇੱਧਰ।
ਕੋਈ ਨਹੀਂ, ਕੋਈ ਨਹੀਂ, ਕੋਈ ਠੀਕ। ਠੀਕ ਆ, ਵੇਖਿਓ ਮਾੜੇ।
ਹਾਂ, ਠੀਕ ਹੈ, ਠੀਕ ਹੈ। ਸਾਹਮਣੇ, ਸਾਰੇ ਸਾਹਮਣੇ, ਬਿਲਕੁਲ। ਇੱਕ ਮਿੰਟ। ਇੱਕ ਮਿੰਟ।
ਰੈਡੀ ਹੋ ਜਾਏ।
ਠੀਕ ਹੈ, ਸਾਹਮਣੇ। ਖਾਨ ਸਾਹਿਬ ਕਿੱਥੇ ਗਏ? ਹਾਂਜੀ ਹਾਂਜੀ, ਦੇ ਦਿਓ, ਰੱਖ ਦਿਓ। ਆ ਜਾਓ ਖਾਨ ਸਾਹਿਬ। ਆ ਇੱਧਰ ਆਓ ਜੀ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਵੀਡੀਓ ਕਰ ਲੈਣ ਬਾਕੀ। ਚਲੋ, ਓਕੇ।
ਤੇ ਕਲੈਪਿੰਗ ਜ਼ਰੂਰ ਕਰਦੀ ਜੀ ਆਪਾਂ।
ਸਰ ਸਾਹਿਬ ਫੜ ਕੇ ਬਾਹਰ ਵੀ ਪੁਲਿਸ ਸਾਹਿਬ।
ਓ ਸੁੰਦਰ ਮੁੰਦਰੀਏ, ਤੇਰਾ
ਓਏ, ਕੀ ਨਾਂ ਤੇਰਾ?
ਚਲੋ ਕੋਈ ਨਾ, ਠੀਕ ਹੈ, ਇੱਦਾਂ ਹੀ। ਆਜੋ ਆਜੋ ਬੇਟੇ, ਅੱਗੇ ਆਓ। ਇਹਦੇ ਸਾਹਮਣੇ, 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 ਸਾਹਮਣੇ। ਇਹਦੇ ਸਾਹਮਣੇ ਦੇਖੋ ਪੁਨਿੰਦਰ ਸਰ, ਇੱਧਰ।
ਨਹੀਂ ਯਾਰ, ਇੱਦਾਂ ਇੱਧਰ।
ਠੀਕ ਹੈ ਜੀ, thank you.
ਲਈ ਇਹਨਾਂ ਨੇ ਕੁੜੀਆਂ ਦੀ ਲੋਹੜੀ ਮਨਾਈ ਹੈ, ਇਹਨਾਂ ਨੇ ਕੁੜੀਆਂ ਦੀ ਲੋਹੜੀ ਮਨਾਈ ਹੈ। ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ। ਇੱਕ ਛੋਟੀ ਜਿਹੀ ਅਪੀਲ ਕਰਨਾ ਚਾਹਾਂਗੀ, ਸਾਡੇ ਸਾਹਮਣੇ ਪੁਲਿਸ ਪ੍ਰਸ਼ਾਸਨ ਵੀ ਹੈ ਤੇ ਆਪਾਂ ਆਖਦੇ ਹਾਂ, ਮੈਂ ਹਮੇਸ਼ਾ ਸਟੇਜ ਤੋਂ ਇਹੋ ਹੀ ਆਖਦੀ ਹਾਂ ਕਿ ਅਸੀਂ ਲੋਕ ਕਹਿੰਦੇ ਹਾਂ ਕਿ ਉਹਨਾਂ ਦੀ ਡਿਊਟੀ ਹੈ ਉਹ ਕਰਨ ਸੁਰੱਖਿਆ, ਪਰ ਨਹੀਂ, ਇੱਕ ਆਦਮੀ ਜੇਕਰ 1000 ਕਦਮ ਚੱਲ ਲੇਗਾ ਤਾਂ ਗੱਲ ਨਹੀਂ ਬਣਦੀ। ਇੱਕ ਜਿਹੜੇ 1000 ਜਿਹੜੇ ਆਦਮੀ ਨੇ ਇੱਕ ਇੱਕ ਕਦਮ ਚੱਲਣਗੇ ਤਾਂ ਜਿਹੜੀ ਗੱਲ ਬਣਦੀ ਏ। ਸੋ ਮੈਂ ਇਹ ਕਹਿਣਾ ਚਾਹੁੰਦੀ ਹਾਂ, ਆਪਸ ਵਿੱਚ ਸਹਿਯੋਗ ਕਰੀਏ ਤੇ ਇੱਕ ਵਧੀਆ ਸਮਾਜ ਸਿਰਜੀਏ ਜਿੱਥੇ ਛੋਟੀ ਧੀ ਤੋਂ ਲੈ ਕੇ ਵੱਡੀ ਧੀ ਨੂੰ ਸੁਰੱਖਿਆ ਮਹਿਸੂਸ ਹੋਵੇ। ਬਹੁਤ ਬਹੁਤ ਧੰਨਵਾਦ, ਧੰਨਵਾਦ।
ਆਨਾ ਜੀ ਆ ਜੋੜੀ ਜੋੜੀ ਤੋਂ ਵਾਰੀਏ ਪੈਸੇ।
ਅੱਛਾ, ਐਸਡੀਐਮ ਸਾਹਿਬ, ਸੱਦੇ ਸੱਦੇ। ਇੱਕ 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 ਕਰ ਕਰ ਦਿਓ। ਧੀਆਂ ਦੀ ਲੋਹੜੀ, ਕਿਉਂਕਿ ਪੁੱਤਰਾਂ ਦੀ ਤੇ ਸਾਰੇ ਮਨਾਉਂਦੇ ਨੇ, ਧੀਆਂ ਦੀ ਲੋਹੜੀ। ਹਾਂਜੀ।
ਆਪਣੇ ਹਿੱਸੇ ਦੀ ਦੁਨੀਆ ਮੈਂ ਤੇਥੋਂ ਵਾਰ ਦਿਆਂ, ਨੀ ਕੁੜੀਏ ਤੇਥੋਂ ਵਾਰ ਦਿਆਂ। ਤੂੰ ਜੰਮੀ ਤੇ ਮਾਪੇ ਕਹਿਣ ਪਰਾਈ ਨੀ ਧੀਏ, ਸਹੁਰੇ ਘਰ ਬੇਗਾਨੀ ਜਾਈਂ ਜਾਈਂ ਨੀ ਧੀਏ। ਤੂੰ ਜੰਮੀ ਤੇ ਮਾਪੇ ਕਹਿਣ ਪਰਾਈ ਏ ਧੀਏ, ਸਹੁਰੇ ਕਹਿਣ ਬੇਗਾਨੀ ਜਾਈਂ ਆਈ ਏ ਧੀਏ। ਕਿਹੜੇ ਘਰ ਦੀ ਆਖਾਂ ਤੈਨੂੰ ਕੀ ਸਤਿਕਾਰ ਦਿਆਂ, ਆਪਣੇ ਹਿੱਸੇ ਦੀ ਦੁਨੀਆ ਮੈਂ ਤੇਥੋਂ ਵਾਰ ਦਿਆਂ, ਆਪਣੇ ਹਿੱਸੇ ਦੀ ਦੁਨੀਆ ਮੈਂ ਤੇਥੋਂ ਵਾਰ ਦਿਆਂ।
ਲਾਗੇ ਬੈਠੇ ਨੇ, ਤੁਹਾਡਾ ਨਾਮ ਭੁੱਲ ਗਿਆ ਜੀ, ਜੀਐਮ ਤੇ ਐਸਐਚਓ ਸਾਹਿਬ ਬੈਠੇ ਨੇ, ਹੋਰ ਸਾਰੇ ਸੱਜਣ ਬੈਠੇ ਨੇ। ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਕਿ ਮੈਨੂੰ ਇਸ ਮੌਕੇ ਤੇ ਬੋਲਣ ਦੀ ਮੌਕਾ ਦਿੱਤਾ ਗਿਆ। ਮੈਂ ਕੋਈ ਬੁਲਾਰਾ ਤਾਂ ਹੈ ਨਹੀਂ। ਮੈਂ ਸਾਰੇ ਸਿਟੀ ਵੈਲਫੇਅਰ ਕਲੱਬ ਨੂੰ ਬਹੁਤ ਬਹੁਤ ਵਧਾਈ ਦਿੰਦਾ ਤੇ ਮੈਂ ਇਹਨਾਂ ਨੂੰ ਆਗਾਹ ਦਿੰਦਾ ਕਿ ਇਹਨਾਂ ਦੀ ਅਸੀਂ ਮਾਲੀ ਮਦਦ ਜਿਹੜੀ ਹੈ ਅਗਲੇ ਸਾਲ ਤੋਂ ਜ਼ਰੂਰ ਕਰਿਆ ਕਰਾਂਗੇ, ਕਿ ਉਹ ਸਾਨੂੰ ਪਹਿਲਾਂ ਦੱਸਣ। ਹਾਂਡਾ ਸਾਹਿਬ ਨੇ ਮੇਰੇ ਨਾਲ ਗੱਲ ਤਾਂ ਕੀਤੀ ਸੀ, ਪਰ ਮੈਂ ਚੰਡੀਗੜ੍ਹ ਸੀ, ਹੁਣ ਵੀ ਮੈਂ ਚੱਲ ਜਾਣਾ ਸੀ ਸਵੇਰ ਨੂੰ, ਪਰ ਹਾਂਡਾ ਸਾਹਿਬ ਦੇ ਕਹਿਣ ਤੇ ਅੱਜ ਰੁਕੇ ਹਾਂ ਅਸੀਂ ਤੇ ਕਰਕੇ ਤੇ ਉਹ ਸਿਟੀ ਵੈਲਫੇਅਰ ਕਲੱਬ ਨੂੰ ਜੋ ਵੀ ਸਹਾਇਤਾ ਚਾਹੀਦੀ ਹੋਏਗੀ, ਉਹ ਅਸੀਂ ਦਿਆ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ।
ਬੋਲੇ ਸੋ ਨਿਹਾਲ।
ਮੈਂ ਵੀ ਬਹੁਤ ਇੰਸਪਾਇਰ ਹੋਇਆ। ਅਸੀਂ ਕੋਰੀਡੋਰ ਵੱਲੋਂ ਵੀ ਨਾ ਕਾਫੀ ਇਨੀਸ਼ੀਏਟਿਵ ਲੈ ਰਹੇ ਹਾਂ ਸਵੱਛਤਾ ਅਭਿਆਨ 'ਚ। ਅਸੀਂ ਆਪਣੇ ਕੋਰੀਡੋਰ ਨੂੰ ਤਾਂ ਨੋ ਡਾਊਟ ਖੂਬਸੂਰਤ ਔਰ ਕਲੀਨ ਐਂਡ ਗ੍ਰੀਨ ਤੇ ਰੱਖ ਹੀ ਰਹੇ ਹਾਂ। ਉਸ ਤੋਂ ਇਲਾਵਾ ਅਸੀਂ ਕੋਰੀਡੋਰ ਤੋਂ ਬਾਹਰ ਨਿਕਲ ਕੇ ਵੀ ਆਪਣੇ ਸਵੱਛਤਾ ਫੰਡ ਜਿਹੜਾ ਸਾਨੂੰ ਆਉਂਦਾ, ਉਹਦਾ ਅੱਛਾ ਯੂਜ਼ ਕਰਨ ਲਈ ਅਸੀਂ ਪਿਛਲੇ 2 ਮਹੀਨਿਆਂ ਤੋਂ ਇੱਕ ਸਕੂਲ ਦੇ ਵਿੱਚ ਜਾ ਕੇ ਉਹਦੀ ਸਾਰੀ ਬਿਲਡਿੰਗ ਨੂੰ ਪੇਂਟ ਕਰਵਾਇਆ ਸੀ ਔਰ ਉਹਦੇ ਜੋ ਉਹਨਾਂ ਦੀਆਂ ਇਬਾਰਤਾਂ ਲਿਖੀਆਂ, ਸਾਰੀਆਂ ਲਿਖਵਾਈਆਂ ਸੀ। ਦੂਸਰੀ ਵਾਰੀ ਅਸੀਂ ਦੂਸਰੇ ਪਿੰਡ 'ਚ ਜਾ ਕੇ ਉਹਨਾਂ ਨੂੰ ਵਾਲੀਬਾਲ ਦਾ ਗਰਾਊਂਡ ਬਣਾ ਕੇ ਦਿੱਤੀ, ਉਹਨਾਂ ਨੂੰ ਉਹਨਾਂ ਦਾ ਵਾਲੀਬਾਲ ਦਾ ਸਾਰਾ ਸਮਾਨ ਲੈ ਕੇ ਦਿੱਤਾ। ਤੇ ਮੈਂ ਤੁਹਾਨੂੰ ਵੀ ਆਫਰ ਕਰਨਾ ਚਾਹੁੰਦਾ ਕਿ ਅਸੀਂ ਹਰ ਮਹੀਨੇ ਥੋੜ੍ਹਾ ਥੋੜ੍ਹਾ ਜਿਹੜਾ ਫੰਡ ਸਾਨੂੰ ਮਿਲਦਾ ਹੈ, ਉਹ ਅਸੀਂ ਚੰਗੇ ਕੰਮਾਂ 'ਚ ਲਾਉਣਾ ਚਾਹੁੰਦੇ ਹਾਂ। ਸਿਟੀ ਵੈਲਫੇਅਰ ਕਲੱਬ ਸਾਡੇ ਕੋਲ ਆਵੇ, ਕੋਈ ਸਫਾਈ ਵਾਲਾ ਕੰਮ ਹੋਏ ਜਾਂ ਕਿਸੇ ਸਵੱਛਤਾ ਅਭਿਆਨ ਦੇ ਅੰਡਰ ਅਸੀਂ ਕੁਝ ਵੀ ਕਰ ਸਕੀਏ ਡੇਰਾ ਬਾਬਾ ਨਾਨਕ ਲਈ, ਆਲੇ ਦੁਆਲੇ ਲਈ, ਆਪਣੇ ਲਈ, ਤੇ ਤੁਸੀਂ ਮੇਰੇ ਕੋਲ ਆਓਗੇ, ਅਸੀਂ ਆਪਣੇ ਜਿਹੜੇ ਫੰਡ ਸਾਨੂੰ ਆਉਂਦੇ ਆ, ਉਹ 'ਚ ਅਸੀਂ ਜ਼ਰੂਰ ਉਹ 'ਚ ਕੰਟਰੀਬਿਊਟ ਕਰਕੇ ਅਸੀਂ ਭਲਾਈ ਦਾ ਕੰਮ ਡੇਰਾ ਬਾਬਾ ਨਾਨਕ 'ਚ ਲੈਂਡ ਪੋਰਟ ਅਥਾਰਟੀ ਵੱਲੋਂ ਜ਼ਰੂਰ ਕਰਾਂਗੇ।
ਜ਼ਿਆਦਾ ਸੋਹਣਾ ਪ੍ਰੋਗਰਾਮ ਆਰਗੇਨਾਈਜ਼ ਕੀਤਾ ਗਿਆ ਸੀਗਾ ਸਿਟੀ ਵੈਲਫੇਅਰ ਸੁਸਾਇਟੀ ਡੇਰਾ ਬਾਬਾ ਨਾਨਕ ਵੱਲੋਂ, ਜਿਹਦੇ ਵਿੱਚ ਆਪਣੇ ਡੇਰੇ ਦੀਆਂ ਸਾਰੀਆਂ ਸ਼ਖਸੀਅਤਾਂ ਆਈ ਸੀਗੀਆਂ। ਬਾਬਾ ਜੀ ਵੀ ਆਏ ਸੀਗੇ, ਸੰਦੀਪ ਮਹਾਜਨ ਜੀ ਆਪਣੇ ਕੋਰੀਡੋਰ ਦੇ ਜਨਰਲ ਮੈਨੇਜਰ ਤੇ ਹੋਰ ਵੀ ਬਹੁਤ ਸ਼ਖਸੀਅਤਾਂ ਆਈ ਸੀਗੀਆਂ। ਤੇ ਬਹੁਤ ਹੀ ਚੰਗੀ ਗੱਲ ਸੀ ਕਿ ਆਪਣੀ ਨੰਨੀ ਜਿਹੜੀਆਂ ਧੀਆਂ ਨੇ, ਉਹਨਾਂ ਵਾਸਤੇ ਇਹ ਤਿਉਹਾਰ ਮਨਾਇਆ ਸੀਗਾ ਤੇ ਬਹੁਤ ਹੀ ਜ਼ਿਆਦਾ ਮਾਣ ਸਤਿਕਾਰ ਉਹਨਾਂ ਨੂੰ ਕੀਤਾ ਗਿਆ ਸੀਗਾ। ਤੇ ਬਹੁਤ ਜ਼ਿਆਦਾ ਵਧੀਆ ਕਵਿਤਾਵਾਂ ਹੋਈਆਂ, ਚੁਟਕਲੇ ਵੀ ਹੋਏ ਆ, ਬਿਲਕੁਲ ਘਰ ਵਰਗਾ ਮਾਹੌਲ ਸੀਗਾ।
ਪੇਰੈਂਟਸ ਅੱਗੇ ਬੇਨਤੀ ਹੈ ਵੀ ਇੱਥੇ ਖਲੋ ਜਾਓ ਆਣ ਕੇ।
ਸਿਟੀ ਵੈਲਫੇਅਰ ਪੂਰਾ ਪ੍ਰੋਗਰਾਮ ਦਾ ਆਰਗੇਨਾਈਜੇਸ਼ਨ ਕੀਤਾ ਤੇ ਮੈਨੂੰ ਇੱਥੇ
ਆਪਾਂ ਇੱਕ ਫੋਟੋ ਖਿਚਾਣੀ ਆ। ਜੇ ਕਿਸੇ ਨੂੰ ਫੋਟੋ ਚਾਹੀਏ ਹੋਈ ਤਾਂ ਪ੍ਰਿੰਸੀਪਲ ਸਾਹਿਬ ਕੋਲ ਲੈ ਲਓ।
ਬਹੁਤ ਵਧਾਈ।
ਕਲੱਬ ਡੇਰਾ ਬਾਬਾ ਨਾਨਕ ਵੱਲੋਂ ਨੰਨੀਆਂ ਧੀਆਂ ਦੀ ਲੋਹੜੀ senior secondary school for boys ਵਿੱਚ ਮਨਾਈ ਗਈ। ਇਹ ਬੜੀ ਕਲੱਬ ਵਾਸਤੇ, ਸਾਡੇ ਡੇਰਾ ਬਾਬਾ ਨਾਨਕ ਵਾਸਤੇ ਖੁਸ਼ੀ ਦੀ ਗੱਲ ਹੈ ਕਿ ਸਾਡੇ ਵਿੱਚ ਆਨਰੇਬਲ ਐਸਡੀਐਮ ਸਾਹਿਬ ਡੇਰਾ ਬਾਬਾ ਨਾਨਕ ਸ਼੍ਰੀ ਅਦਿੱਤਿਆ ਸ਼ਰਮਾ ਜੀ IAS, general manager Kartarpur corridor ਸਾਹਿਬ ਸ਼੍ਰੀ ਸੰਦੀਪ ਮਹਾਜਨ ਜੀ, ਬਾਬਾ ਰਜਿੰਦਰ ਸਿੰਘ ਬੇਦੀ ਸਾਹਿਬ NRI, ਤਹਿਸੀਲਦਾਰ ਸਾਹਿਬ ਡੇਰਾ ਬਾਬਾ ਨਾਨਕ, ਨਾਇਬ ਤਹਿਸੀਲਦਾਰ ਸਾਹਿਬ, SHO Dera Baba Nanak ਤਸ਼ਰੀਫ ਲੈ ਕੇ ਆਏ। ਪ੍ਰਧਾਨ ਨਗਰ ਕੌਂਸਲ ਸ਼ਿਖਾ ਗੁਪਤਾ ਜੀ, ਡਾਕਟਰ ਰਜਨੀ ਪਵਾਰ ਜੀ। ਮੈਂ ਸਾਰਿਆਂ ਦਾ ਕਲੱਬ ਵੱਲੋਂ thanks ਕਰਦਾ ਹਾਂ ਤੇ ਜਿਹੜੇ ਪਰਿਵਾਰ ਨੰਨੀਆਂ ਧੀਆਂ ਨੂੰ ਨਾਲ ਲੈ ਕੇ ਆਏ ਨੇ, ਇਹਨਾਂ ਨੂੰ ਧੀਆਂ ਦੀ ਲੋਹੜੀ ਦੀ ਬਹੁਤ ਬਹੁਤ ਵਧਾਈ।